ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਨਾਨਕ ਸਿੰਘ ਦੁਆਰਾ ਰਚਿਤ noval Chitta lahoo ਦਾ ਅੱਠਵਾਂ ਭਾਗ ਸੁਣਾ ਰਹੀ ਹਾਂ। ਅੱਸੂ ਮਾਹ ਦੀਆਂ ਧੁੱਪਾਂ ਵਿੱਚ ਸਾਰਾ ਦਿਨ ਬਾਂਦਰੀ ਦੇ ਤਮਾਸ਼ੇ ਵਿਖਾ ਵਿਖਾ ਕੇ ਕੁਝ ਰੋਟੀਆਂ ਦੇ ਟੁਕੜੇ ਤੇ ਥੋੜ੍ਹਾ ਜਿਹਾ ਆਟਾ ਇੱਕ ਝੋਲੇ ਵਿੱਚ ਪਾਈ ਰੋਡੂ ਕਲੰਦਰ ਆਪਣੇ ਡੇਰੇ ਨੂੰ ਮੁੜਿਆ। ਇੱਕ ਪਾਟੀ ਹੋਈ ਜੁੱਲੀ, ਦੋ ਮਿੱਟੀ ਦੇ ਕਟੋਰੇ, ਇੱਕ ਇਹ ਝੋਲਾ ਤੇ ਕੁਝ ਹੋਰ ਇਹੋ ਜਿਹਾ ਲਟਾ-ਪਟਾ, ਬਸ ਇਹੋ ਉਸਦੀ ਜਾਇਦਾਦ ਸੀ। ਇੱਕ ਉਹ ਆਪ ਤੇ ਇੱਕ ਉਸਦੀ ਲੱਛੋ ਬਾਂਦਰੀ, ਸਭੋ ਇਹਨਾਂ ਦਾ ਇਹੀ ਕੁਟੁੰਬ ਕਬੀਲਾ ਸੀ। ਉਸਦਾ ਸੰਸਾਰ ਵਿੱਚ ਕੋਈ ਨਹੀਂ ਸੀ। ਮਾਂ-ਪਿਓ ਤਾਂ ਉਸਦੇ ਦੁੱਧ ਚੁੰਘਦਿਆਂ ਹੀ ਤਾਊਨ ਨਾਲ ਮਰ ਗਏ ਸਨ ਤੇ ਇੱਕ ਅੱਖ ਹੋਣ ਕਰਕੇ ਵਿਆਹ ਉਸਦਾ ਉਂਝ ਹੀ ਨਹੀਂ ਹੋਇਆ ਸੀ। ਬਾਬੇ ਰੋਡੂ ਦੀ ਉਮਰ ਇਸ ਵੇਲੇ ਸੱਠਾਂ ਤੋਂ ਟੱਪ ਚੁੱਕੀ ਸੀ, ਪਰ ਉਸਨੂੰ ਉੱਕਾ ਕੋਈ ਪਤਾ ਨਹੀਂ ਸੀ ਕਿ ਸੰਸਾਰਕ ਮੋਹ ਮਮਤਾ ਕੀ ਬਲਾ ਹੁੰਦੀ ਹੈ। ਜਦ ਕਦੇ ਉਹ ਕਿਸੇ ਤੋਂ ਸੁਣਦਾ ਕਿ ਫਲਾਨਾ ਫਲਾਨੇ ਨੂੰ ਬੜਾ ਪਿਆਰ ਕਰਦਾ ਹੈ, ਤਾਂ ਉਹ ਅਜਿਹੀਆਂ ਗੱਲਾਂ ਨੂੰ ਵਾਹਿਯਾਤ ਸਮਝ ਕੇ ਕਿੰਨਾ ਚਿਰ ਹੱਸਦਾ ਰਹਿੰਦਾ ਸੀ। ਉਸਨੂੰ ਕੇਵਲ ਇੰਨਾ ਹੀ ਪਤਾ ਸੀ ਕਿ ਆਦਮੀ ਜੰਮਦਾ ਹੈ ਤੇ ਮਰ ਜਾਂਦਾ ਹੈ, ਬਸ। ਹਾਂ, ਉਸਦੀ ਰੱਬ ਅਤੇ ਆਪਣੇ ਗੁਰੂ ਦੇਵਤਿਆਂ ਉੱਤੇ ਸ਼ਰਧਾ ਸੀ। ਉਹ ਇੱਕ ਨੀਵੀਂ ਜਾਤ ਦਾ ਅਛੂਤ ਹੋਣ ਤੇ ਵੀ ਆਪਣੇ ਆਪ ਨੂੰ ਹਿੰਦੂ ਧਰਮ ਦਾ ਸ਼ਰਧਾਲੂ ਸਮਝਦਾ ਸੀ। ਰੋਟੀ ਤੇ ਆਟੇ ਵਾਲਾ ਝੋਲਾ ਲਾਹ ਕੇ ਉਸਨੇ ਝੁੱਗੀ ਵਿਚਲੀ ਥੂਹਣੀ ਦੀ ਖੁੰਘੀ ਨਾਲ ਟੰਗ ਦਿੱਤਾ। ਬਾਂਦਰੀ ਨੂੰ ਬੰਨ੍ਹਣ ਖੋਲ੍ਹਣ ਦੀ ਤਾਂ ਉਸਨੂੰ ਕਦੇ ਲੋੜ ਹੀ ਨਹੀਂ ਪਈ ਸੀ। ਉਹ ਇਸ ਦੀ ਜਨਮ ਦੀ ਸਾਥਣ ਸੀ। ਰੋਡੂ ਨਾਲ ਉਸਨੂੰ ਹੱਦੋਂ ਵੱਧ ਪਿਆਰ ਸੀ। ਉਹ ਆਪਣੇ ਆਪ ਹੀ ਬੋਹੜ ਦੀਆਂ ਜੜ੍ਹਾਂ ਵਿੱਚ ਸਿਰ ਦੇ ਕੇ ਜਾ ਲੰਮੀ ਪਈ। ਰੋਡੂ ਨੇ ਉਂਗਲ ਨਾਲ ਮੱਥੇ ਦਾ ਮੁੜ੍ਹਕਾ ਪੂੰਝਿਆ। ਭਿੱਜੀ ਹੋਈ ਤੇ ਟਾਕੀਆਂ ਨਾਲ ਭਰੀ ਫਤੂਹੀ ਲਾਹ ਕੇ ਲੰਮਾ ਪੈ ਗਿਆ। ਠੰਡੀ ਠੰਡੀ ਹਵਾ ਨਾਲ ਜਦ ਉਸਦੇ ਸਰੀਰ ਦਾ ਮੁੜ੍ਹਕਾ ਸੁੱਕ ਗਿਆ ਤਾਂ ਉਸਨੇ ਲਟਕ ਰਹੀ ਟਿੰਡ ਵਿੱਚੋਂ ਪਿਆਲੇ ਵਿੱਚ ਪਾਣੀ ਪਾਇਆ। ਗੁੜ ਦੀ ਰੋੜੀ ਥੈਲੇ ਵਿੱਚੋਂ ਲੱਭ ਕੇ ਉਸਨੂੰ ਇੱਕ ਵੱਟੇ ਨਾਲ ਮਹੀਨ ਕੁੱਟ ਕੇ ਸ਼ਰਬਤ ਬਣਾਇਆ। ਅੱਧਿਓਂ ਵੱਧ ਉਸਨੇ ਆਪ ਪੀਤਾ ਤੇ ਬਾਕੀ ਰਹਿੰਦਾ ਦੂਸਰੇ ਪਿਆਲੇ ਵਿੱਚ ਪਾ ਕੇ ਉਸਨੇ ਬਾਂਦਰੀ ਲਈ ਰੱਖ ਕੇ ਉਸ ਵੱਲ ਤੱਕਿਆ। ਉਹ ਅੱਗੇ ਹੀ ਉਡੀਕ ਰਹੀ ਸੀ। ਇੱਕੋ ਛਲਾਂਗ ਮਾਰ ਕੇ ਆਈ ਤੇ ਝੱਟ ਪਿਆਲਾ ਸੱਖਣਾ ਕਰਕੇ ਫਿਰ ਆਪਣੀ ਥਾਂ ਤੇ ਜਾ ਬੈਠੀ।
ਪਲ ਕੁ ਮਗਰੋਂ ਕੁੱਤਿਆਂ ਦੀ ਇੱਕ ਧਾੜ ਪਤਾ ਨਹੀਂ ਕਿੱਥੋਂ ਆ ਇਕੱਠੀ ਹੋਈ ਤੇ ਕੂੰ-ਕੂੰ ਕਰਕੇ ਰੋਡੂ ਦੇ ਦੁਆਲੇ ਫੇਰੇ ਪਾਉਣ ਲੱਗੀ। ਰੋਡੂ ਨੇ ਝੋਲਾ ਚੁੱਕਿਆ ਤੇ ਆਟੇ ਵਿੱਚੋਂ ਰੋਟੀਆਂ ਦੇ ਟੁਕੜੇ ਚੁਣ-ਚੁਣ ਕੇ ਕੁੱਤਿਆਂ ਨੂੰ ਪਾਉਣ ਲੱਗਾ। ਜਦ ਕੇਵਲ ਆਟਾ ਹੀ ਬਾਕੀ ਰਹਿ ਗਿਆ ਤਾਂ ਝੋਲਾ ਟੰਗ ਕੇ ਉਹ ਫਿਰ ਲੰਮਾ ਪੈ ਗਿਆ। ਰੋਟੀ ਉਸਨੇ ਅੱਜ ਚਿਰਕੀ ਪਕਾਣੀ ਸੀ। ਪੈਂਦਿਆਂ ਹੀ ਉਸਨੂੰ ਨੀਂਦਰ ਆ ਗਈ। ਥੋੜ੍ਹੇ ਚਿਰ ਪਿੱਛੋਂ ਉਸਨੇ ਪਾਸਾ ਪਰਤਿਆ, ਜਰਾ ਕੁ ਅੱਖ ਖੁੱਲ੍ਹੀ, ਪਰ ਫਿਰ ਸੌਂ ਗਿਆ। ਇੱਕ ਮਿੰਟ ਬਾਅਦ ਹੀ ਉਹ ਉੱਠਿਆ ਤੇ ਉੱਠ ਕੇ ਬੈਠ ਗਿਆ। ਫਿਰ ਹੱਥ ਨੂੰ ਨਲਕੀ ਵਾਂਗ ਗੋਲ ਕਰਕੇ ਤੇ ਕੰਨ ਨਾਲ ਲਾ ਕੇ ਸੁਣਨ ਦੀ ਕੋਸ਼ਿਸ਼ ਕਰਨ ਲੱਗਾ। ਉਸਨੂੰ ਆਵਾਜ਼ ਰਤਾ ਹੋਰ ਸਾਫ਼ ਸੁਣਾਈ ਦਿੱਤੀ ਤੇ ਉਹ ਵਾਹੋ ਦਾਹੀ ਉੱਠ ਕੇ ਉਸ ਪਾਸੇ ਵੱਲ ਤੁਰ ਗਿਆ ਜਿੱਧਰੋਂ ਆਵਾਜ਼ ਆਉਣ ਦਾ ਉਸਨੂੰ ਭਰਮ ਪੈਂਦਾ ਸੀ। ਆਪਣੇ ਮਾਲਕ ਨੂੰ ਇਸ ਤਰ੍ਹਾਂ ਜਾਂਦਿਆਂ ਵੇਖ ਕੇ ਬਾਂਦਰੀ ਵੀ ਉਸਦੇ ਪਿੱਛੇ ਹੋ ਤੁਰੀ। ਉਹ ਜਾਂਦਾ ਜਾਂਦਾ ਇੱਕ ਝਾੜੀ ਕੋਲ ਰੁਕ ਗਿਆ। ਉਸ ਨੂੰ ਆਵਾਜ਼ ਇਉਂ ਮਾਲੂਮ ਹੁੰਦੀ ਜੀਕਰ ਕੋਈ ਨਵਾਂ ਜੰਮਿਆ ਬਾਲ ਰੋ ਰਿਹਾ ਹੁੰਦਾ ਹੈ। ਝਾੜੀ ਦੇ ਹੇਠਲੇ ਪਾਸੇ ਜਦ ਉਸਨੇ ਨੀਵਿਆਂ ਹੋ ਕੇ ਡਿੱਠਾ ਤਾਂ ਲਾਲ ਜਿਹੀ ਚੀਜ਼ ਦਾ ਉਸਨੂੰ ਝੋਲਾ ਪਿਆ। ਉਹ ਹੋਰ ਅਗਾਂਹ ਵਧਿਆ। ਇਹ ਲੀਰਾਂ ਵਿੱਚ ਲਪੇਟਿਆ ਹੋਇਆ ਇੱਕ ਬੱਚਾ ਸੀ ਜੋ ਇੱਕੋ ਸਾਹ ਹੂਏ ਹੂਏ ਕਰਕੇ ਰੋ ਰਿਹਾ ਸੀ। ਰੋਡੂ ਪਾਸੋਂ ਬੱਚੇ ਦੀ ਇਹ ਦੁਰਦਸ਼ਾ ਦੇਖੀ ਨਾ ਗਈ। ਉਸਨੇ ਹੀਲ ਕੀਤੀ ਨਾ ਦਲੀਲ, ਉਵੇਂ ਹੀ ਕੱਪੜੇ ਸਮੇਤ ਬੱਚੇ ਨੂੰ ਚੁੱਕ ਲਿਆ ਤੇ ਮੁੜ ਆਪਣੀ ਥਾਂ ਤੇ ਆ ਗਿਆ। ਰੁੱਤ ਭਾਵੇਂ ਗੁਲਾਬੀ ਸੀ, ਪਰ ਸ਼ਾਮ ਦੀ ਠੰਡੀ ਹਵਾ ਕਰਕੇ ਇਸ ਨਿਮਾਣੇ ਬੋਟ ਲਈ ਇੰਨੀ ਹੀ ਸਰਦੀ ਬਥੇਰੀ ਸੀ। ਉਹ ਲਾਲ ਲੋਥੜਾ ਸੁੰਨ ਹੁੰਦਾ ਜਾਂਦਾ ਸੀ ਤੇ ਬੁੱਲ੍ਹ ਉਸਦੇ ਨੀਲੇ ਹੋ ਰਹੇ ਸਨ। ਰੋਡੂ ਘਾਬਰ ਗਿਆ ਜੋ ਇਸ ਨੂੰ ਕੀ ਕਰੇ, ਕਿੱਥੇ ਲੈ ਕੇ ਜਾਵੇ, ਕੀਕਣ ਬਚਾਵੇ। ਬਾਂਦਰੀ ਨੂੰ ਛੋਟੇ ਬੱਚਿਆਂ ਵਾਂਗ ਕੁਦਰਤੋਂ ਹੀ ਬੜਾ ਪਿਆਰ ਹੁੰਦਾ ਹੈ। ਰੋਡੂ ਉਸ ਨੂੰ ਘੂਰ-ਘੂਰ ਕੇ ਪਰੇ ਕਰਦਾ ਸੀ ਤੇ ਉਹ ਘੜੀ ਮੁੜੀ ਉਸਦੇ ਹੱਥੋਂ ਬਾਲ ਖੋਹਣ ਨੂੰ ਆਉਂਦੀ ਸੀ। ਉਸਨੇ ਛੇਤੀ ਨਾਲ ਗੋਦੜੀ ਇਕੱਠੀ ਕੀਤੀ ਤੇ ਉਸ ਵਿੱਚ ਬਾਲ ਲੁਕਾ ਲਿਆ। ਫਿਰ ਉਸਨੂੰ ਖਿਆਲ ਆਇਆ ਜੋ ਬਿੱਲੀ ਦੇ ਬੱਚੇ ਜਿੰਨੀ ਕੁੜੀ ਵਿਚਾਰੀ ਖੌਰੇ ਕਿੰਨੇ ਕੁ ਚਿਰ ਦੀ ਭੁੱਖੀ ਹੋਵੇਗੀ, ਇਸ ਲਈ ਦੁੱਧ ਲਿਆਉਣਾ ਚਾਹੀਦਾ ਹੈ। ਇਹ ਸੋਚ ਕੇ ਉਸਨੇ ਕੁੜੀ ਨੂੰ ਉੱਥੇ ਹੀ ਲੰਮਿਆਂ ਪਾ ਦਿੱਤਾ ਤੇ ਆਪ ਛੇਤੀ ਨਾਲ ਪਿਆਲਾ ਲੈ ਕੇ ਪਿੰਡ ਵੱਲ ਭੱਜ ਗਿਆ।
ਰਾਹ ਵਿੱਚ ਜਾ ਕੇ ਉਸ ਨੂੰ ਚਿੰਤਾ ਹੋਈ ਜੋ ਮੈਂ ਉਸ ਨੂੰ ਇਸ ਤਰ੍ਹਾਂ ਇਕੱਲਿਆਂ ਤੇ ਫਿਰ ਬਾਂਦਰੀ ਵਰਗੇ ਅੱਥਰੇ ਜਾਨਵਰ ਦੇ ਰਹਿਮ ਤੇ ਛੱਡ ਆਇਆ ਹਾਂ, ਇਹ ਬੜੀ ਭੁੱਲ ਕੀਤੀ। ਇਸ ਨਾਲ ਉਹਨੂੰ ਮੈਂ ਲੈ ਵੀ ਆਉਂਦਾ ਨਾਲ ਤਾਂ ਕੀ ਡਰ ਸੀਗਾ? ਮੈਨੂੰ ਕਿਸੇ ਨੇ ਕੀ ਕਹਿਣਾ ਸੀ? ਕੋਈ ਪੁੱਛਦਾ ਤਾਂ ਕਹਿ ਦਿੰਦਾ ਮੇਰੇ ਕਿਸੇ ਸੰਬੰਧੀ ਦੀ ਕੁੜੀ ਹੈ। ਉਸ ਦਾ ਦਿਲ ਕੀਤਾ ਕਿ ਹੁਣ ਵੀ ਮੁੜ ਜਾਵੇ, ਪਰ ਕੁੜੀ ਦੀ ਭੁੱਖ ਦੇ ਖਿਆਲ ਨੇ ਉਸ ਦਾ ਪੈਰ ਪਿਛਾਂਹ ਨਾ ਮੁੜਨ ਦਿੱਤਾ। ਉਸਨੇ ਅੱਖਾਂ ਮੀਟ ਕੇ ਹੱਥ ਜੋੜ ਕੇ ਸ਼ਿਵਜੀ ਪਾਰਵਤੀ ਦਾ ਨਾਮ ਲਿਆ ਤੇ ਫਿਰ ਅਗਾਂਹ ਵੱਲ ਤੁਰ ਪਿਆ। ਭਾਵੇਂ ਉਸਨੇ ਆਪਣੇ ਵੱਲੋਂ ਹੱਦੋਂ ਬਾਹਲੀ ਛੇਤੀ ਕੀਤੀ ਸੀ, ਪਰ ਫਿਰ ਵੀ ਆਉਣ ਜਾਣ ਵਿੱਚ ਉਸਨੂੰ ਅੱਧਾ ਕੁ ਘੰਟਾ ਲੱਗ ਹੀ ਗਿਆ। ਜਦ ਉਹ ਦੁੱਧ ਲੈ ਕੇ ਝੋਪੜੀ ਵੱਲ ਜਾ ਰਿਹਾ ਸੀ, ਉਸ ਦਾ ਦਿਲ ਧੱਕ ਧੱਕ ਕਰ ਰਿਹਾ ਸੀ। ਉਹ ਸੋਚਦਾ, ਕਿਤੇ ਐਸਾ ਨਾ ਹੋਵੇ ਕਿ ਇੱਕ ਰੱਬ ਦਾ ਜੀਅ ਮੇਰੀ ਬੇਅਕਲੀ ਕਰਕੇ ਹੀ ਅਜਾਈਂ ਚਲਿਆ ਜਾਵੇ। ਡੇਰੇ ਆ ਕੇ ਉਹ ਹੱਕਾ ਬੱਕਾ ਰਹਿ ਗਿਆ। ਬਾਂਦਰੀ ਉਸ ਬੱਚੇ ਨੂੰ ਮਾਂ ਵਾਕਰ ਗੋਦੀ ਵਿੱਚ ਲਈ ਬੈਠੀ ਸੀ ਤੇ ਗੋਦੜੀ ਇੱਕ ਪਾਸੇ ਪਈ ਸੀ। ਕੁੜੀ ਨੇ ਅੱਖਾਂ ਖੋਲ੍ਹੀਆਂ ਹੋਈਆਂ ਸਨ ਤੇ ਹੁਣ ਉਹ ਰੋਂਦੀ ਨਹੀਂ ਸੀ। ਬਾਂਦਰੀ ਨੇ ਆਪਣੇ ਜੁੱਸੇ ਦੇ ਨਿੱਘ ਨਾਲ ਹੀ ਉਸ ਦੀ ਠੰਡ ਦੂਰ ਕਰ ਦਿੱਤੀ ਸੀ। ਮਾਲਕ ਨੂੰ ਸਿਰ ਤੇ ਆ ਕੇ ਵੇਖ ਕੇ ਉਸਨੇ ਕੁੜੀ ਨੂੰ ਫਿਰ ਗੋਦੜੀ ਤੇ ਲਟਾ ਦਿੱਤਾ ਤੇ ਆਪ ਡਰ ਦੇ ਨਾਲ ਸਹਿਮ ਕੇ ਇੱਕ ਪਾਸੇ ਖੜੋ ਗਈ। ਰੋਡੂ ਨੇ ਗੋਦੜੀ ਵਿੱਚੋਂ ਰੂੰ ਦਾ ਤੁੰਬਾ ਕੱਢਿਆ ਤੇ ਉਸ ਨੂੰ ਦੁੱਧ ਨਾਲ ਭਿਉਂ-ਭਿਉਂ ਕੇ ਕੁੜੀ ਨੂੰ ਚੁੰਘਾਉਣ ਲੱਗਾ। ਦੁੱਧ ਦੇ ਅੰਦਰ ਜਾਣ ਦੀ ਢਿੱਲ ਸੀ ਕਿ ਕੁੜੀ ਸੌਂ ਗਈ ਤੇ ਰੋਡੂ ਨੇ ਸੁੱਖ ਦਾ ਸਾਹ ਲਿਆ। ਰਾਤ ਨੂੰ ਉਸਨੇ ਸਦਾ ਵਾਂਗ ਪੱਥਰਾਂ ਨੂੰ ਜੋੜ ਕੇ ਬਣਾਏ ਹੋਏ ਚੁੱਲ੍ਹੇ ਤੇ ਤਿੰਨ ਰੋਟੀਆਂ ਪਕਾ ਕੇ ਦੋ ਆਪ ਖਾਧੀਆਂ ਤੇ ਇੱਕ ਬਾਂਦਰੀ ਨੂੰ ਖਵਾਈ। ਅੱਜ ਰੋਡੂ ਨੂੰ ਮਿੱਟੀ ਘੱਟੇ ਵਿੱਚ ਸੌਣਾ ਪਿਆ। ਗੋਦੜੀ ਉਸਨੇ ਦੋਹਰੀ ਕਰਕੇ ਅੱਧੀ ਕੁੜੀ ਦੇ ਥੱਲੇ ਤੇ ਅੱਧੀ ਉੱਪਰ ਪਾ ਦਿੱਤੀ। ਉਸ ਨੂੰ ਢਿੱਡ ਦੇ ਨਾਲ ਲਾ ਕੇ ਸੌਂ ਗਿਆ। ਅੱਧੀ ਰਾਤ ਦਾ ਉਸਨੇ ਪਾਸਾ ਪਰਤਿਆ ਤਾਂ ਉਸ ਨੂੰ ਕੁੜੀ ਦਾ ਖਿਆਲ ਆਇਆ। ਉਹ ਤ੍ਰਭਕ ਕੇ ਉੱਠ ਬੈਠਾ। ਫਿਰ ਕੁੜੀ ਦਾ ਹਾਲ-ਚਾਲ ਵੇਖਣ ਦੇ ਲਈ ਉਸਨੇ ਗੋਦੜੀ ਦਾ ਉੱਪਰਲਾ ਪੱਲਾ ਚੁੱਕਿਆ, ਪਰ ਕੁੜੀ ਉੱਥੇ ਨਹੀਂ ਸੀ। ਉਹ ਸੋਚਣ ਲੱਗਾ, ਜਾ ਜਾਂਦੀਏ, ਕੁੜੀ ਨੂੰ ਭਾਵੇਂ ਕੋਈ ਜੰਗਲੀ ਜਾਨਵਰ ਹੀ ਚੁੱਕ ਕੇ ਲੈ ਗਿਆ ਹੋਵੇ। ਤਾਂ ਹੀ ਖਬਰ ਜੂ ਉਸਨੇ ਪਿਛਾਂਹ ਮੁੜ ਕੇ ਡਿੱਠਾ, ਕੁੜੀ ਸੱਚਮੁੱਚ ਜੰਗਲੀ ਜਾਨਵਰ ਦੇ ਕਬਜ਼ੇ ਵਿੱਚ ਸੀ। ਲੱਛੋ ਉਸ ਨੂੰ ਪੱਟਾਂ ਵਿੱਚ ਪਈ ਰਾਤ ਵਾਲਾ ਦੁੱਧ ਉਸੇ ਤਰ੍ਹਾਂ ਤੂੰਬੇ ਨਾਲ ਪਿਲਾ ਰਹੀ ਸੀ।
ਰੱਬ ਦੀ ਕੁਦਰਤ ਦਾ ਇਹ ਅਨੋਖਾ ਚਮਤਕਾਰ ਵੇਖ ਕੇ ਰੋਡੂ ਨੂੰ ਹਾਸਾ ਆ ਗਿਆ। ਉਹ ਸੋਚਣ ਲੱਗਾ, ਮਾਲਕ ਕਿੱਡਾ ਬੇਅੰਤ ਹੈ। ਕੁੜੀ ਨੂੰ ਮਨੁੱਖੀ ਮਾਂ ਪਾਸੋਂ ਖੋਹ ਕੇ ਜੰਗਲੀ ਮਾਂ ਦੇ ਹਵਾਲੇ ਕਰ ਦਿੱਤਾ ਸੂ। ਮੋਹ ਮਾਇਆ ਦੀ ਇਹ ਪਹਿਲੀ ਕਿਰਨ ਸੀ ਜਿਹੜੀ ਰੋਡੂ ਦੇ ਹਨੇਰੇ ਤੇ ਠੰਡੇ ਮਨ ਵਿੱਚ ਪਈ, ਜਿਸ ਦੇ ਮਾੜੇ ਜਿਹੇ ਨਿੱਘ ਨੂੰ ਤੇ ਧੁੰਦਲੇ ਜਿਹੇ ਚਾਨਣ ਨੂੰ ਉਸਨੇ ਅੱਜ ਪਹਿਲੀ ਵੇਰਾਂ ਅਨੁਭਵ ਕੀਤਾ। ਸਮਾਂ ਬੀਤਦਾ ਗਿਆ। ਜਿਹੜਾ ਰੋਡੂ ਰੋਜ਼ ਸੂਰਜ ਨਾਲ ਸ਼ਰਤ ਲਾ ਕੇ ਸੌਂਦਾ ਸੀ, ਹੁਣ ਪਲ-ਪਲ ਮਗਰੋਂ ਉਸ ਦੀ ਜਾਗ ਖੁੱਲ੍ਹ ਜਾਂਦੀ ਤੇ ਜਦ ਕਦੇ ਰਾਤੀਂ ਜਾਗ ਕੇ ਸੁੰਦਰੀ ਜਿੱਦੇ ਪੈ ਜਾਂਦੀ ਤਾਂ ਉਹ ਘੰਟਿਆਂ ਬੱਧੀ ਉਸ ਨੂੰ ਮੋਢੇ ਨਾਲ ਲਾ ਕੇ ਵਰਾਉਂਦਾ ਤੇ ਇਸ ਤਰ੍ਹਾਂ ਦੀਆਂ ਲੋਰੀਆਂ ਦਿੰਦਾ ਰਹਿੰਦਾ ਸੀ, ਸਦਕੇ ਸਦਕੇ ਸੱਦ ਮਾਹੀਆ, ਚੰਬੇ ਦੀਆਂ ਬੂਟੀਆਂ ਰੱਬ ਲਾਈਆਂ। ਇਹ ਹੀ ਲੋਰੀਆਂ ਸਨ ਜਿਨ੍ਹਾਂ ਨੂੰ ਦਿੰਦਿਆਂ ਵੇਖ ਸੁਣ ਕੇ ਉਹ ਕਦੇ ਲੋਕਾਂ ਨੂੰ ਮਖੌਲ ਕਰਦਾ ਸੀ, ਪਰ ਅੱਜ ਇਹਨਾਂ ਵਿੱਚੋਂ ਉਸ ਨੂੰ ਕਿੰਨਾ ਸਵਾਦ ਆ ਰਿਹਾ ਸੀ। ਰੱਖੇ ਰੱਬ ਤਾਂ ਮਾਰੇ ਕੌਣ? ਜਿਸ ਮਾਸੂਮ ਬੱਚੀ ਨੂੰ ਕੋਈ ਜਾਣ ਬੁੱਝ ਕੇ ਮੌਤ ਦੀਆਂ ਦਾੜ੍ਹਾਂ ਦੇ ਹੇਠ ਦੇ ਗਿਆ ਸੀ, ਉਸਨੇ ਇਹ ਦੁਨੀਆ ਵੇਖਣੀ ਸੀ, ਉਹ ਬਚ ਗਈ। ਇਸ ਤੋਂ ਛੁੱਟ ਰੋਡੂ ਵਰਗੇ ਸੁੰਨ ਹਿਰਦੇ ਵਿੱਚ ਵਾਤਸਲ ਦਾ ਦੀਵਾ ਬਾਲਣ ਦਾ ਕੰਮ ਜਦ ਵਿਧਾਤਾ ਨੇ ਉਸ ਨੂੰ ਸੌਂਪ ਕੇ ਸੰਸਾਰ ਵਿੱਚ ਘੱਲਿਆ ਸੀ ਤਾਂ ਉਹ ਆਪਣੀ ਕਾਰਗੁਜ਼ਾਰੀ ਵਿਖਾਏ ਬਿਨਾਂ ਕੀਕਣ ਚਲੀ ਜਾਂਦੀ। ਕੁੜੀ ਦੇ ਨਕਸ਼ ਨੈਣ ਹੱਦ ਦਰਜੇ ਦੇ ਸੁੰਦਰ ਤੇ ਸੁਡੌਲ ਸਨ। ਉਸ ਦੀਆਂ ਅੱਖਾਂ ਬਿੱਲੀਆਂ, ਗੋਰਾ ਰੰਗ ਤੇ ਸੁਨਹਿਰੀ ਰੇਸ਼ਮ ਵਰਗੀ ਝੰਡ ਕੁਦਰਤ ਦੇ ਹੱਥਾਂ ਦੀ ਅਨੋਖੀ ਕਾਰੀਗਰੀ ਦੀ ਸਾਖੀ ਸੀ। ਸ਼ਾਇਦ ਉਸ ਦੀ ਸੁੰਦਰਤਾ ਨੂੰ ਵੇਖ ਕੇ ਹੀ ਰੋਡੂ ਨੇ ਉਸ ਦਾ ਨਾਂ ਸੁੰਦਰੀ ਰੱਖ ਦਿੱਤਾ ਸੀ। ਬੁੱਢੇ ਰੋਡੂ ਨੂੰ ਉਸ ਦੇ ਮੁੱਦਤ ਦੇ ਪ੍ਰਸ਼ਨਾਂ ਦਾ ਉੱਤਰ ਅੱਜ ਆਪਣੇ ਆਪ ਹੀ ਮਿਲ ਰਿਹਾ ਸੀ, ਜਿਹੜਾ ਕਦੇ-ਕਦੇ ਇਹ ਸੋਚ ਕੇ ਲੋਕਾਂ ਨੂੰ ਮਜ਼ਾਕ ਕਰਦਾ ਸੀ, ਹੇਖਾਂ ਧੀਆਂ ਪੁੱਤਰਾਂ ਲਈ ਸਾਰੇ ਜਹਾਨ ਦੇ ਫਿਕਰ ਨੂੰ ਸਿਰ ਤੇ ਲੱਦ ਲੈਣਾ ਹੀ ਕੋਈ ਅਕਲਮੰਦੀ ਹੈ? ਐਵੇਂ ਲੋਕੀ ਭਰਮ ਦੇ ਵਿੱਚ ਪੈ ਕੇ ਕੂਕਦੇ ਫਿਰਦੇ ਨੇ, ਭਲਾ ਮੋਹ ਵੀ ਕੋਈ ਚੀਜ਼ ਹੈ? ਉਹੀ ਬੁੱਢਾ ਕਲੰਦਰ ਜਿਹੜਾ ਦੋ ਢਿੱਡਾਂ ਜੋਗਾ ਆਟਾ ਮੰਗ ਪਿੰਨ ਕੇ ਰੁੱਖਾਂ ਦੀ ਠੰਡੀ ਛਾਵੇਂ ਲੱਤ ਤੇ ਲੱਤ ਰੱਖ ਕੇ ਸੌਂਦਾ ਸੀ, ਹੁਣ ਪ੍ਰਭਾਤ ਵੇਲੇ ਘਰੋਂ ਨਿਕਲਦਾ ਤੇ ਸੁੱਤੇ ਪਏ ਆ ਵੜਦਾ। ਹੁਣ ਉਸ ਨੂੰ ਆਟੇ ਤੋਂ ਛੁੱਟ ਪੈਸਿਆਂ ਦੀ ਵੀ ਲੋੜ ਸੀ, ਜਿਹੜੇ ਰੋਟੀਆਂ ਦੇ ਟੁੱਕੜ ਉਹ ਅੱਗੇ ਕੁੱਤਿਆਂ ਨੂੰ ਪਾਉਂਦਾ ਹੁੰਦਾ ਸੀ।
ਉਹ ਹੁਣ ਗੁੱਜਰਾਂ ਦੀਆਂ ਖੁਰਲੀਆਂ ਵਿੱਚ ਪੈਂਦੇ ਸਨ। ਛੇਤੀ ਹੀ ਰੋਡੂ ਨੇ ਕੁਝ ਪੈਸੇ ਜੋੜ ਲਏ, ਜਿਨ੍ਹਾਂ ਨੂੰ ਖਰਚ ਕੇ ਸਭ ਤੋਂ ਪਹਿਲਾਂ ਉਸਨੇ ਸੁੰਦਰੀ ਲਈ ਇੱਕ ਨਿੱਕੀ ਜਿਹੀ ਮੰਜੀ, ਕੁਝ ਕੱਪੜੇ, ਨਿੱਕੇ-ਮੋਟੇ ਦੋ ਚਾਰ ਖਿਡੌਣੇ ਲਿਆਉਂਦੇ। ਅੱਗੇ ਉਸਨੂੰ ਕਿਸੇ ਤੋਂ ਕੁਝ ਨਹੀਂ ਮਿਲਦਾ ਸੀ ਤੇ ਜੋ ਮਿਲਦਾ ਵੀ ਸੀਗਾ ਤਾਂ ਉਹ ਉਹਦੇ ਵਿੱਚ ਹੀ ਉਹ ਸਬਰ ਸੰਤੋਖ ਕਰਦਾ ਸੀ। ਪਰ ਹੁਣ ਮਾਈ, ਬੱਚੇ ਜੋਗਾ ਕੋਈ ਪਾਟਾ ਪੁਰਾਣਾ ਕੱਪੜਾ, ਬਾਵਾ, ਨਿੱਕੀ ਬੱਚੀ ਨੂੰ ਦੁੱਧ ਪਿਲਾਉਣ ਲਈ ਪੈਸਾ ਆਖ-ਆਖ ਕੇ ਲੋਕਾਂ ਅੱਗੇ ਵਾਸਤੇ ਪਾਉਂਦਾ ਫਿਰਦਾ ਸੀ। ਰੋਡੂ ਦਾ ਮੋਹ ਤਾਂ ਸੁੰਦਰੀ ਨਾਲ ਐ ਪੈ ਗਿਆ, ਪਰ ਇੱਕ ਹੈਵਾਨ ਦਾ ਉਦੋਂ ਵੀ ਵੱਧ ਉਸ ਨਾਲ ਮੋਹ ਸੀ। ਬਾਂਦਰੀ ਇੱਕ ਪਲ ਵੀ ਸੁੰਦਰੀ ਨੂੰ ਅੱਖੋਂ ਓਹਲੇ ਨਹੀਂ ਹੋਣ ਦਿੰਦੀ ਸੀ। ਪਹਿਲਾਂ ਪਹਿਲ ਤਾਂ ਰੋਡੂ ਨੇ ਸੁੰਦਰੀ ਨੂੰ ਆਪਣੀ ਜਾਨ ਲਈ ਬਵਾਲ ਹੀ ਸਮਝਿਆ ਸੀ, ਪਰ ਹੁਣ ਸੁੰਦਰੀ ਵਿੱਚ ਉਸ ਦੀ ਜਾਨ ਸੀ। ਉਹ ਜਦ ਮੰਗਣ ਜਾਂਦਾ ਤਾਂ ਸੁੰਦਰੀ ਨੂੰ ਨਾਲ ਹੀ ਲੈ ਜਾਂਦਾ ਸੀ। ਅੱਗੇ ਉਸ ਪਾਸ ਇੱਕ ਸੁੰਦਰੀ ਸੀ, ਹੁਣ ਦੋ ਹੋ ਗਈਆਂ। ਬੱਚੇ ਤੇ ਤਰਸ ਕਰਕੇ ਲੋਕੀ ਉਸ ਨੂੰ ਕੁਝ ਨਾ ਕੁਝ ਦੇ ਦਿੰਦੇ ਸਨ। ਨਾਲੇ ਰੋਡੂ ਦਾ ਰੋਣੀ ਸੂਰਤ ਬਣਾ ਕੇ ਕਹਿਣਾ, "ਬਾਵਾ, ਇਸ ਦੀ ਜੰਮਦੀ ਮਾਂ ਮਰ ਗਈ ਸੀ, ਮੇਰੀ ਬੱਚੀ ਤੇ ਤਰਸ ਕਰੋ," ਲੋਕਾਂ ਦੇ ਦਿਲਾਂ ਨੂੰ ਹੋਰ ਵੀ ਨਰਮ ਕਰ ਦਿੰਦਾ ਸੀ। ਸੁੰਦਰੀ ਹੁਣ ਦੋ ਵਰ੍ਹਿਆਂ ਦੀ ਸੀ। ਕਲੰਦਰ ਦੀ ਹਨੇਰੀ ਝੋਪੜੀ ਵਿੱਚ ਕੁਦਰਤ ਨੇ ਚਾਨਣ ਭੇਜ ਦਿੱਤਾ ਸੀ। ਰੋਡੂ ਉਸ ਨੂੰ ਵੇਖ-ਵੇਖ ਕੇ ਰੱਜਦਾ ਨਹੀਂ। ਬਾਂਦਰੀ ਮਾਂ ਦੀ ਸੰਗਤ ਕਰਕੇ ਸੁੰਦਰੀ ਦੀਆਂ ਆਦਤਾਂ ਵੀ ਬਾਂਦਰੀ ਵਾਂਗ ਹੀ ਚੰਚਲ ਸਨ। ਉਹ ਲੱਛੋ ਵਾਂਗ ਹੀ ਸਿੱਧੀਆਂ ਪੁੱਠੀਆਂ ਛਾਲਾਂ ਮਾਰਦੀ ਰਹਿੰਦੀ। ਕਦੇ ਦੋਹਾਂ ਹੱਥਾਂ ਨੂੰ ਭੁੰਜੇ ਟੇਕ ਕੇ ਲੱਤਾਂ ਉੱਪਰ ਖੜ੍ਹੀ ਹੋ ਜਾਂਦੀ, ਕਦੇ ਛੰਨ ਦੀ ਵਿਚਕਾਰਲੀ ਥੂਹਣੀ ਤੇ ਪੈਰ ਅੜਾ ਕੇ ਚੜ੍ਹਨ ਦਾ ਯਤਨ ਕਰਦੀ। ਮੁੱਕਦੀ ਗੱਲ, ਜਿਸ ਤਰ੍ਹਾਂ ਉਹ ਬਾਂਦਰੀ ਨੂੰ ਕਰਦਿਆਂ ਵੇਖਦੀ, ਉਸੇ ਤਰ੍ਹਾਂ ਸਹਿਜੇ ਹੀ ਕਰਨ ਲੱਗ ਜਾਂਦੀ ਸੀ। ਰੋਡੂ ਜਦ ਗਰੀਬਾਂ ਦੇ ਬਾਲਾਂ ਨਾਲ ਸੁੰਦਰੀ ਨੂੰ ਖੇਡਦਿਆਂ ਵੇਖਦਾ ਤੇ ਫਿਰ ਇਹ ਵੇਖਦਾ ਕਿ ਸਾਰੇ ਬਾਲ ਉਸਦੀ ਸੁੰਦਰੀ ਨਾਲ ਪਿਆਰ ਕਰਦੇ ਹਨ, ਤਾਂ ਉਹ ਖੁਸ਼ੀ ਨਾਲ ਇੱਕ ਤੋਂ ਚਾਰ ਹੋ ਜਾਂਦਾ। ਸੁੰਦਰਤਾ ਦੇ ਨਾਲ ਹੀ ਸੁੰਦਰੀ ਨੂੰ ਕੁਦਰਤ ਨੇ ਬੁੱਧ ਵੀ ਬੜੀ ਤੇਜ਼ ਦਿੱਤੀ ਹੋਈ ਸੀ। ਉਹ ਜੋ ਕੁਝ ਵੇਖਦੀ, ਝੱਟ ਉਸੇ ਤਰ੍ਹਾਂ ਕਰਨ ਲੱਗ ਜਾਂਦੀ ਤੇ ਜੋ ਸੁਣਦੀ, ਉਸੇ ਤਰ੍ਹਾਂ ਬੋਲਣ ਲੱਗਦੀ। ਉਸਦੇ ਲਾਲਣ ਪਾਲਣ ਵੱਲੋਂ ਹੁਣ ਰੋਡੂ ਨੂੰ ਵਿਹਲ ਹੀ ਨਹੀਂ ਲੱਗਦੀ ਸੀ।
ਰੋਡੂ ਜਦੋਂ ਵੀ ਘਰ ਆਉਂਦਾ, ਸੁੰਦਰੀ ਲਈ ਕੁਝ ਨਾ ਕੁਝ ਜ਼ਰੂਰ ਲੈ ਆਉਂਦਾ ਸੀ। ਸੱਚ ਤਾਂ ਇਹ ਹੈ ਕਿ ਰੋਡੂ ਨੂੰ ਹੀ ਇਸ ਕੰਮ ਦਾ ਕੁਝ ਅਮਲ ਪੈ ਗਿਆ ਸੀ। ਉਹ ਜਦ ਕੋਈ ਚੀਜ਼ ਲੈ ਕੇ ਘਰ ਆ ਰਿਹਾ ਹੁੰਦਾ ਸੀ ਤਾਂ ਉਸਦੇ ਕਦਮਾਂ ਵਿਚਲੀ ਬਿਜਲੀ ਵਰਗੀ ਤੇਜ਼ ਤੇ ਦਿਲ ਵਿੱਚ ਕੋਈ ਅਨੋਖੀ ਹੀ ਸਿੱਕ ਲਹਿਰਾਂ ਮਾਰ ਰਹੀ ਹੁੰਦੀ ਸੀ। ਸੁੰਦਰੀ ਨੂੰ ਖਵਾ ਕੇ ਉਸ ਨੂੰ ਇੰਨੀ ਖੁਸ਼ੀ ਨਹੀਂ ਸੀ ਹੁੰਦੀ ਜਿੰਨੀ ਉਸ ਨੂੰ ਉਸ ਵੇਲੇ ਹੁੰਦੀ ਸੀ ਜਦ ਉਹ ਘਰ ਦੇ ਨੇੜੇ ਪਹੁੰਚਦਾ ਤਾਂ ਸੁੰਦਰੀ ਦੂਰੋਂ ਹੀ ਵੇਖ ਕੇ ਉਸ ਵੱਲ ਨੱਸੀ ਆਉਂਦੀ ਤੇ ਉਸ ਦੀਆਂ ਲੱਤਾਂ ਨੂੰ ਜੱਫੀ ਪਾ ਕੇ ਉਸ ਦੀ ਚਾਦਰ ਦੀਆਂ ਕੰਨੀਆਂ ਫਰੋਲਦੀ ਤੇ ਭੁੜਕਦੀ ਹੋਈ, "ਬਾਬਾ, ਮੇਰੀ ਚੀਜ਼ ਦੇਖ ਹਾਂ," ਕਹਿ ਕੇ ਭੜਥੂ ਪਾ ਦਿੰਦੀ। ਜਿਸ ਵੇਲੇ ਕੰਨੀ ਖੋਲ੍ਹ ਕੇ ਉਹ ਮਿਠਾਈ ਦਾ ਠੁੰਨਾ ਉਸਦੇ ਹੱਥ ਤੇ ਧਰਦਾ ਤੇ ਉਹ ਬੇਸਬਰੀ ਹੋ ਕੇ ਟੱਪਦੀ ਨੱਚਦੀ ਦੂਸਰੀਆਂ ਕੁੜੀਆਂ ਨੂੰ ਵਿਖਾਉਣ ਲਈ ਲੈ ਕੇ ਦੌੜ ਜਾਂਦੀ, ਤਾਂ ਰੋਡੂ ਨੂੰ ਇੱਕ ਤਰ੍ਹਾਂ ਨਸ਼ਾ ਜਿਹਾ ਚੜ੍ਹ ਜਾਂਦਾ ਸੀ। ਉਹ ਖੁਸ਼ੀ ਨਾਲ ਆਪਣੇ ਆਪੇ ਤੋਂ ਬਾਹਰ ਹੋ ਜਾਂਦਾ ਸੀ। ਉਸ ਦਾ ਸਮਾਂ ਐਸੇ ਸੁੱਖ ਤੇ ਆਰਾਮ ਦਾ ਕੱਟਦਾ ਜਿਹੜਾ ਸ਼ਾਇਦ ਰਾਜੇ ਮਹਾਰਾਜਿਆਂ ਨੂੰ ਵੀ ਕਦੇ ਘੱਟ ਹੀ ਨਸੀਬ ਹੋਵੇਗਾ। ਸੁੰਦਰੀ ਜਦ ਬਾਲਾਂ ਨਾਲ ਖੇਡਦੀ ਸੀ ਤਾਂ ਉਹਨਾਂ ਦੀਆਂ ਮਾਵਾਂ ਨੂੰ ਕਈ ਵਾਰੀ ਵੇਖਦੀ ਸੀ। ਕੋਈ ਦੋ ਚਾਰ ਬਾਲ ਲੜ ਪੈਂਦੇ ਤਾਂ ਆਪੋ ਆਪਣੀਆਂ ਮਾਵਾਂ ਨੂੰ ਆਵਾਜ਼ਾਂ ਦੇ ਕੇ ਕਹਿੰਦੇ, "ਬੇਬੇ, ਵੇਖ ਮਾਰਦਾ ਈ ਏ, ਬੇਬੇ ਮੇਰੀਆਂ ਗੀਟੀਆਂ ਨਹੀਂ ਦਿੰਦਾ" ਆਦਿ। ਸੁੰਦਰੀ ਲਈ ਇਹ ਬੇਬੇ ਸ਼ਬਦ ਕੁਝ ਵੀ ਅਰਥ ਨਹੀਂ ਸੀ ਰੱਖਦਾ। ਉਸ ਲਈ ਸਾਰਾ ਸੰਸਾਰ ਰੋਡੂ ਸੀ ਤੇ ਜਾਂ ਲੱਛੋ ਬਾਂਦਰੀ। ਪਰ ਕਦੀ-ਕਦੀ ਜਦ ਉਹ ਮਾਵਾਂ ਨੂੰ ਆਪਣੇ ਬਾਲਾਂ ਨਾਲ ਪਿਆਰ ਕਰਦਿਆਂ ਵੇਖਦੀ, ਉਹਨਾਂ ਨੂੰ ਕੰਘੀ ਫੇਰਦਿਆਂ, ਚੀਜ਼ਾਂ ਦਿੰਦਿਆਂ ਵੇਖਦੀ, ਤਾਂ ਉਸੇ ਤਰ੍ਹਾਂ ਹੀ ਜੀਕਣ ਕਿਸੇ ਪਾਸ ਖਿਡੌਣਾ ਵੇਖ ਕੇ ਉਹੋ ਜਿਹਾ ਲੈਣ ਨੂੰ ਜੀ ਕਰਦਾ ਆ, ਇਹ ਬੇਬੇ ਲੈਣ ਲਈ ਵੀ ਉਸਦਾ ਦਿਲ ਕਰ ਆਉਂਦਾ। ਇੱਕ ਦਿਨ ਰਾਤ ਨੂੰ ਚੰਨ ਚਾਨਣੀ ਨਿਖਰੀ ਹੋਈ ਸੀ। ਬੁੱਢਾ ਰੋਡੂ ਛੰਨ ਤੋਂ ਬਾਹਰ ਤੱਪੜ ਤੇ ਲੰਮਾ ਪਿਆ ਸੁੰਦਰੀ ਨੂੰ ਗੋਡਿਆਂ ਤੇ ਪਾ ਕੇ ਹੂਟੇ ਮਾਹੀਆ ਦੇ ਰਿਹਾ ਸੀ। ਜਦ ਹੀ ਉਹ ਹੂਟੇ ਮਾਹੀਆ ਸੋਨੇ ਦੀ ਗੱਡ ਚਲਾਈਆ ਦੀ ਮੁਹਾਰਨੀ ਬੋਲ ਕੇ ਹਟਦਾ ਤਾਂ ਸੁੰਦਰੀ ਕਹਿੰਦੀ, "ਬਾਬਾ, ਫੇਰ ਕਰ।" ਘੜੀ ਮੁੜੀ ਇਸ ਤਰ੍ਹਾਂ ਕਰਨ ਨਾਲ ਜਦ ਰੋਡੂ ਦੀਆਂ ਲੱਤਾਂ ਥੱਕ ਜਾਂਦੀਆਂ ਤਾਂ ਹਾਰ ਕੇ ਉਹ ਕਹਿਣ ਲੱਗਦਾ, "ਲੈ ਸੁੰਦਰੋ, ਹੁਣ ਤੈਨੂੰ ਫੁੱਟੀ ਪਾਵਾਂ।" ਉਹ ਉਸਦੇ ਨਿੱਕੇ ਜਿਹੇ ਹੱਥ ਨੂੰ ਫੜ ਕੇ, "ਇੱਥੇ ਪਈ ਫੁੱਟੀ, ਕਾਂ ਮਾਰੀ ਝੁੱਟੀ।"
ਕਹਿੰਦਾ ਕਹਿੰਦਾ ਅਖੀਰ ਵਿੱਚ ਲੱਭ ਪਈ, ਲੱਭ ਪਈ ਦੇ ਨਾਲ ਹੀ ਉਸ ਨੂੰ ਕੁੱਤਕਤਾਰੀਆਂ ਕੱਢਦਾ ਤਾਂ ਸੁੰਦਰੀ ਹੱਸਦੀ ਹੱਸਦੀ ਦੋਹਰੀ ਹੋ ਜਾਂਦੀ। ਇਸ ਵਿੱਚੋਂ ਰੋਡੂ ਨੂੰ ਅੰਮ੍ਰਿਤ ਦੇ ਘੁੱਟਾਂ ਦਾ ਸਵਾਦ ਆ ਰਿਹਾ ਸੀ। ਇਸ ਵੇਲੇ ਦੂਰੋਂ ਕਿਸੇ ਬਾਲ ਨੇ ਆਪਣੀ ਮਾਂ ਨੂੰ ਉੱਚੀ ਸਾਰੀ ਬੇਬੇ ਕਹਿ ਕੇ ਆਵਾਜ਼ ਮਾਰੀ। ਆਵਾਜ਼ ਸੁਣ ਕੇ ਸੁੰਦਰੀ ਨੂੰ ਹੱਸਣਾ ਭੁੱਲ ਗਿਆ ਤੇ ਉਹ ਦੋਹਾਂ ਹੱਥਾਂ ਨਾਲ ਰੋਡੂ ਦੀ ਠੋਡੀ ਫੜ ਕੇ ਬੋਲੀ, ਬਾਬਾ, ਮੇਰੀ ਮਾਂ ਕਿੱਥੇ? ਬਾਬਾ ਬੁੱਢਾ ਇਸ ਨਿੱਕੇ ਜਿਹੇ ਪਰ ਬਹੁਤ ਵੱਡੇ ਪ੍ਰਸ਼ਨ ਦਾ ਉੱਤਰ ਕੀ ਦਿੰਦਾ? ਉਸ ਦੇ ਦਿਲ ਨੂੰ ਧੱਕਾ ਜਿਹਾ ਵੱਜਾ। ਫਿਰ ਉਹ ਸੁੰਦਰੀ ਦਾ ਮੂੰਹ ਚੁੰਮ ਲਿਆ। ਪੁੱਤਰ, ਤੇਰੀ ਬੇਬੇ ਚਲੀ ਗਈ। ਉਹ ਫਿਰ ਬੋਲੀ, ਬਾਬਾ, ਮੇਰੀ ਬੇਬੇ ਕਿੱਥੇ? ਪੁੱਤ, ਤੇਰੀ ਬੇਬੇ ਦੂਰ ਸਾਰੇ ਚਲੀ ਗਈ। ਬਾਬਾ, ਬੇਬੇ ਦੂਰ? ਆਹੋ ਪੁੱਤਰ, ਦੂਰ। ਸੁੰਦਰੀ ਇਸ ਵੇਲੇ ਲੰਮੀ ਪਈ ਆਸਮਾਨ ਵੱਲ ਤੱਕ ਰਹੀ ਸੀ। ਇਸ ਤਰ੍ਹਾਂ ਤੱਕਦੀ ਹੋਈ ਬੋਲੀ, ਬਾਬਾ, ਬੇਬੇ ਦੂਰ? ਆਹੋ ਪੁੱਤ, ਦੂਰ। ਬਾਬਾ, ਬੇਬੇ ਉੱਤੇ? ਆਹੋ ਪੁੱਤ, ਉੱਤੇ ਚਲੀ ਗਈ। ਬੇਬੇ, ਚੰਦ ਮਾਮਾ? ਆਹੋ ਪੁੱਤ, ਚੰਦ ਮਾਮੇ ਕੋਲ। ਬਾਬਾ, ਬੇਬੇ ਕੋਕੋ? ਹਾਂ ਪੁੱਤ, ਕੋਕੋ ਲੈ ਗਈ। ਬਾਬਾ, ਬੇਬੇ ਦੂਰ ਕੋਕੋ? ਹਾਂ ਮੇਰੀ ਬੱਚੀ, ਦੂਰ ਕੋਕੋ ਲੈ ਗਈ। ਇਸੇ ਤਰ੍ਹਾਂ ਕਰਦੀ ਕਰਦੀ ਕੁਝ ਚਿਰ ਬਾਅਦ ਸੁੰਦਰੀ ਸੋ ਗਈ ਤੇ ਰੋਡੂ ਵੀ। ਧੰਨਵਾਦ ਜੀ।